ਵਿਆਹੇ ਤੇ ਅਣਵਿਆਹੇ ਆਸ਼ਕਾਂ ਦੇ ਕਿੱਸੇ ਤਾਂ ਤੁਸੀਂ ਜ਼ਰੂਰ ਸੁਣੇ ਹੋਣਗੇ। ਇੱਕ ਇਹੋ ਜਿਹਾ ਹੀ ਮਾਮਲਾ ਹੁਣ ਬਿਹਾਰ ਤੋਂ ਵੀ ਸਾਹਮਣੇ ਆਇਆ ਹੈ, ਜਿਸ ਦੀ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਕਰਜ਼ਾ ਵਸੂਲ ਕਰਨ ਆਏ ਇੱਕ ਬੈਂਕ ਮੁਲਾਜ਼ਮ ਨਾਲ ਵਿਆਹੀ ਔਰਤ ਨੂੰ ਪਿਆਰ ਹੋ ਗਿਆ। ਪਿਆਰ ਇੰਨਾ ਪ੍ਰਵਾਨ ਚੜਿਆ ਕਿ ਔਰਤ ਪਤੀ ਨੂੰ ਛੱਡ ਕੇ ਉਸ ਬੈਂਕ ਮੁਲਾਜ਼ਮ ਨਾਲ ਦੌੜ ਗਈ ਅਤੇ ਫਿਰ ਮੰਦਰ 'ਚ ਵਿਆਹ ਕਰਵਾ ਲਿਆ। ਔਰਤ ਅਤੇ ਬੈਂਕ ਮੁਲਾਜ਼ਮ ਨੇ ਤ੍ਰਿਪੁਰੀ ਘਾਟ ਦੇ ਭੂਤਨਾਥ ਮੰਦਰ 'ਚ ਹਿੰਦੂ ਰੀਤੀ ਰਿਵਾਜਾਂ ਨਾਲ ਵਿਆਹ ਕੀਤਾ। ਵਿਆਹ ਦੇਖਣ ਲਈ ਮੰਦਰ 'ਚ ਭੀੜ ਜਮ੍ਹਾਂ ਹੋ ਗਈ ਸੀ। ਇਹ ਮਾਮਲਾ ਬਿਹਾਰ ਦੇ ਜਮੂਈ ਜ਼ਿਲ੍ਹੇ ਦਾ ਹੈ। ਪਵਨ ਕੁਮਾਰ ਨਾਮ ਦਾ ਨੌਜਵਾਨ ਚਕਾਈ 'ਚ ਸਥਿਤ ਇੱਕ ਵਿੱਤ ਬੈਂਕ 'ਚ ਕੰਮ ਕਰਦਾ ਹੈ। ਉਹ ਕਰਜ਼ਾ ਵਸੂਲੀ ਲਈ ਵੱਖ-ਵੱਖ ਪਿੰਡਾਂ 'ਚ ਜਾਂਦਾ ਰਹਿੰਦਾ ਸੀ। ਇਸ ਦੌਰਾਨ ਉਸ ਦੀ ਮੁਲਾਕਾਤ ਇੰਦਰਾ ਕੁਮਾਰੀ ਨਾਲ ਹੋਈ, ਜੋ ਉਸ ਨੂੰ ਕਰਜ਼ਾ ਲੈਣ ਲਈ ਮਿਲੀ ਸੀ। ਪਵਨ ਕਰਜ਼ੇ ਦੀ ਵਸੂਲੀ ਦੇ ਸਿਲਸਿਲੇ 'ਚ ਅਕਸਰ ਇੰਦਰਾ ਦੇ ਘਰ ਜਾਂਦਾ ਰਹਿੰਦਾ ਸੀ। ਇਸ ਦੌਰਾਨ ਦੋਵਾਂ ਵਿਚਕਾਰ ਗੱਲਬਾਤ ਵੱਧ ਗਈ ਅਤੇ ਉਹ ਮੋਬਾਈਲ ਤੇ ਗੱਲਾਂ ਕਰਨ ਲੱਗ ਪਏ। ਕੁਝ ਹੀ ਮਹੀਨਿਆਂ 'ਚ ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਇੰਦਰਾ ਕੁਮਾਰੀ ਦਾ ਵਿਆਹ ਦੋ ਸਾਲ ਪਹਿਲਾਂ ਹੋਇਆ ਸੀ, ਪਰ ਉਸ ਦਾ ਪਤੀ ਸ਼ਰਾਬ ਪੀਣ ਤੋਂ ਬਾਅਦ ਉਸ ਨੂੰ ਕੁੱਟਦਾ ਅਤੇ ਤਸੀਹੇ ਦਿੰਦਾ ਸੀ। ਇਸ ਸਭ ਤੋਂ ਪਰੇਸ਼ਾਨ ਹੋ ਕੇ ਇੰਦਰਾ ਨੇ ਆਪਣੇ ਪਤੀ ਨੂੰ ਛੱਡਣ ਅਤੇ ਪਵਨ ਨਾਲ ਵਿਆਹ ਕਰਨ ਦਾ ਫੈਸਲਾ ਲਿਆ। ਇੰਦਰਾ ਕੁਮਾਰੀ ਦਾ ਦੋਸ਼ ਹੈ ਕਿ ਉਸ ਦੇ ਪਰਿਵਾਰਕ ਮੈਂਬਰ ਉਸ ਨੂੰ ਅਤੇ ਪਵਨ ਨੂੰ ਧਮਕੀਆਂ ਦੇ ਰਹੇ ਨੇ। ਉਸ ਨੇ ਪੁਲਿਸ ਤੋਂ ਸੁਰੱਖਿਆ ਦੀ ਵੀ ਮੰਗ ਕੀਤੀ ਹੈ। ਇਸ ਅਨੋਖੇ ਵਿਆਹ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਮਜ਼ਾਕੀਆ ਟਿੱਪਣੀਆਂ ਕਰ ਰਹੇ ਨੇ।
ਤੁਸੀਂ ਦੇਖ ਰਹੇ ਹੋ Live Punjabi TV.